ਇਧਰੋਂ ਹੀ ਕਰ।
ਸਾਹਿਬ ਪਹੁੰਚੇ ਜੀ ਅੱਜ ਨਸ਼ਾ ਤਸਕਰ ਦਾ ਜਿਹੜਾ ਘਰ ਢਾਇਆ ਗਿਆ, ਸਰ ਕੀ ਮਾਮਲਾ ਪੂਰਾ?
ਹਾਂਜੀ, ਜਿਹੜੀ ਆਪਣੇ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਜਿਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੇ ਵੀ ਡਰੱਗ ਵੇਚਣ ਵਾਲੇ ਹੈਗੇ ਆ, ਜਿਨ੍ਹਾਂ ਨੇ ਆਪਣੇ ਸਾਰੇ ਅ, ਪਿੰਡਾਂ ਨੂੰ, ਪਰਿਵਾਰਾਂ ਨੂੰ, ਬੱਚਿਆਂ ਨੂੰ ਖਰਾਬ ਕੀਤਾ ਹੈ, ਉਹਨਾਂ ਦੀ ਜਿਹੜੀ ਪ੍ਰਾਪਰਟੀ ਇਲੀਗਲ ਜਗ੍ਹਾ ਤੇ ਬਣੀ ਹੁੰਦੀ, ਇਲੀਗਲ ਤਰੀਕੇ ਨਾਲ ਬਣੀ ਹੁੰਦੀ ਹੈ, ਉਹਨੂੰ ਅਸੀਂ ਆਇਡੈਂਟੀਫਾਈ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਡਿਮੋਲਿਸ਼ ਕਰਾਉਂਦੇ ਹਾਂ। ਸੋ ਇਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਅਸੀਂ ਇੱਥੇ ਆਏ ਹਾਂ ਚੋਹਲਾ ਸਾਹਿਬ ਦੇ ਵਿੱਚ। ਇੱਕ ਨਸ਼ਾ ਤਸਕਰ ਹੈਗਾ ਜਿਹਦਾ ਨਾਂ ਸੁਖਚੈਨ ਸਿੰਘ ਹੈ, ਜਿਹਦੇ ਤੇ ਬਾਰਾਂ ਪਰਚੇ ਆਪ ਤੇ ਹੈਗੇ ਹੈ, ਜਿਹੜਾ ਇਸ ਵੇਲੇ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈਗਾ। ਇਹਦੀ ਮਦਰ ਹੈਗੀ ਹੈ ਧਰਮਿੰਦਰ ਕੌਰ।
ਹਾਂਜੀ ਸਰ।
ਉਹਦੇ ਤੇ ਸੱਤ ਪਰਚੇ ਹੈਗੇ, ਉਹ ਵੀ ਜਿਹੜੀ ਹੈ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਹੈ। ਇਹਦੀ ਵਾਈਫ ਦੇ ਵੀ ਦੋ ਪਰਚੇ ਹੈਗੇ, ਯਾਨੀ ਕਿ ਸਾਰੇ ਟੱਬਰ ਤੇ ਜਿਹੜੇ ਹੈਗੇ ਕੁੱਲ ਮਿਲਾ ਕੇ ਵੀਹ ਤੋਂ ਵੀ ਜ਼ਿਆਦਾ ਐਨਡੀਪੀਐਸ ਦੇ ਪਰਚੇ ਹੈਗੇ, ਲੇਟੈਸਟ ਪਰਚੇ ਵੀ ਇਹਨਾਂ ਤੇ ਹੈਗੇ। ਸੋ ਜਿਹੜੀ ਇਹ ਜ਼ਮੀਨ ਹੈਗੀ ਹੈ, ਇਹਨੂੰ ਪ੍ਰੋਪਰ ਪ੍ਰੋਸੀਜਰ ਨਾਲ ਆਇਡੈਂਟੀਫਾਈ ਕੀਤਾ ਗਿਆ। ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਿਹੜੀ ਹੈ ਸਰਕਾਰੀ ਜਗ੍ਹਾ ਤੇ ਇਹਨਾਂ ਨੇ ਕਬਜ਼ਾ ਕਰਕੇ ਜਿਹੜੀ ਹੈ ਇਹ ਪ੍ਰਾਪਰਟੀ ਬਣਾਈ ਹੋਈ ਸੀ। ਇਹਨਾਂ ਨੂੰ ਪ੍ਰੋਪਰ ਸਰਕਾਰੀ ਕਾਰਵਾਈ ਕਰਕੇ ਨੋਟਿਸ ਵਗੈਰਾ ਦੇ ਕੇ ਤੇ ਫਿਰ ਡਿਮੋਲਿਸ਼ ਅੱਜ ਕੀਤਾ ਗਿਆ।
ਸਰ, ਕੀ ਕਹਿਣਾ ਚਾਹੁੰਦੇ ਨਸ਼ਾ ਤਸਕਰਾਂ ਜਿਨ੍ਹਾਂ ਨੇ ਨਸ਼ਾ ਤਸਕਰੀ ਵੇਚ ਕੇ ਜਿਹੜਾ ਪ੍ਰਾਪਰਟੀ ਬਣਾਈ, ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਸਾਡਾ ਇੱਕੋ ਹੀ ਮੈਸੇਜ ਹੈ ਕਿ ਜੋ ਵੀ ਵਿਅਕਤੀ ਸਾਡੀ ਜਨਰੇਸ਼ਨਸ ਨੂੰ ਖਰਾਬ ਕਰੇਗਾ, ਸਾਡੀ ਪੀੜ੍ਹੀਆਂ ਨੂੰ ਖਰਾਬ ਕਰੇਗਾ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਅੱਗੇ ਵੀ ਕਰਦੇ ਰਹਾਂਗੇ। Thank you ਜੀ।
Thank you sir. Bhai.
ਜੀ ਸਰ।
ਹਾਂਜੀ ਤਹਿਸੀਲਦਾਰ ਸਾਹਿਬ, ਘਰ ਢਾਇਆ, ਇਹਦੇ ਵਿੱਚ ਕੀ ਸੱਚਾਈ ਹੈ ਤੇ ਕੀ ਹੈ ਜਿਹੜਾ ਨ- ਅਹ ਜਗ੍ਹਾ ਵਾ
ਜੀ।
ਜਿਹੜੀ ਜਗ੍ਹਾ ਬਾਰੇ ਕੀ ਬਾਰੇ?
ਕਿਹਦੇ ਨਾਲ ਕਿਹਦੇ ਨਾਲ?
ਇਹ ਜਗ੍ਹਾ ਦੀ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਲੈਂਡ ਹੈ, ਸਰਕਾਰੀ ਜਗ੍ਹਾ ਹੈਗੀ ਹੈ। ਇਹਨਾਂ ਨੂੰ ਅਸੀਂ ਜਦੋਂ ਸਾਡੇ ਨੌਲੇਜ 'ਚ ਆਇਆ ਕਿ ਇੱਥੇ ਇਹਦੇ ਕਾਫੀ ਪਰਚੇ ਚੱਲ ਰਹੇ ਨੇ, ਪੁਲਿਸ ਨੇ ਨੋਟਿਸ ਕੀਤਾ ਸਾਨੂੰ ਤੇ ਬਕਾਇਦਾ ਅਸੀਂ ਰਿਕਾਰਡ ਚੈੱਕ ਕੀਤਾ। ਰਿਕਾਰਡ ਚੈੱਕ ਕਰਕੇ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਕਿ ਅਗਰ ਤੁਹਾਡੇ ਕੋਲ ਇਹਦੀ ਕੋਈ ਮਾਲਕੀ ਦਾ ਜਾਂ ਕੋਈ ਤੁਹਾਡੇ ਕੋਲ ਪ੍ਰੂਫ ਹੈਗਾ, ਸਾਨੂੰ ਪੇਸ਼ ਕੀਤਾ ਜਾਵੇ। ਪਰ ਇਹਨਾਂ ਨੇ ਚਾਰ ਪੰਜ ਵਾਰੀ ਮੈਨੂੰ ਵਿਜ਼ਿਟ ਕੀਤਾ, ਪਰ ਇਹਨਾਂ ਕੋਲ ਦਸਤਾਵੇਜ਼ ਕੋਈ ਵੀ ਹੈ ਨਹੀਂ ਸੀ। ਉਸ ਦੇ ਬਾਅਦ ਪੂਰਾ ਟਾਈਮ ਸਾਨੂੰ ਅਸੀਂ ਤੇਰਾਂ ਅੱਠ ਤੱਕ ਦਾ ਇਹਨਾਂ ਨੂੰ ਟਾਈਮ ਦਿੱਤਾ ਸੀਗਾ। ਤੇਰਾਂ ਅੱਠ ਤੋਂ ਲੈ ਕੇ ਸਤਾਈ ਤੱਕ ਫਿਰ ਟਾਈਮ ਦਿੱਤਾ ਇਹਨਾਂ ਨੂੰ ਵੀ ਤੁਹਾਡੇ ਕੋਲ ਕੋਈ ਹੈਗਾ, ਕੋਈ ਸਟੇ ਹੈ, ਸਾਨੂੰ ਦਿਓ। ਬਟ ਜਿਹੜੀ ਗੌਰਮੈਂਟ ਲੈਂਡ ਦੇ ਉੱਪਰ ਕੋਈ ਇਹਨਾਂ ਕੋਲ ਦਸਤਾਵੇਜ਼ ਇਹੋ ਜਿਹਾ ਨਹੀਂ ਸੀਗੀ ਕਿ ਮਾਲਕੀ ਇਹਨਾਂ ਦੀ ਪ੍ਰੂਫ ਹੋ ਸਕੇ। ਤੇ ਅੱਜ ਫਿਰ ਉਹਦੇ ਤਹਿਤ ਅਸੀਂ ਕਾਰਵਾਈ ਜਿਹੜੀ ਹੈ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਤੇ ਇਹਦਾ ਕਬਜ਼ਾ ਜਿਹੜਾ ਅੱਜ ਅਸੀਂ ਹਾਸਲ ਕਰ ਰਹੇ ਹਾਂ। Thank you.
ਧੰਨਵਾਦ ਜੀ ਸਰ।
ਧੰਨਵਾਦ।
ਦਿੱਤਾ ਆਪਦੇ ਵੀਰ ਨੂੰ ਨਾ ਕਰੋ, ਮੇਰੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਆਪਦੇ ਗਾੜੀ। ਮੇਰਾ ਵੀਰ ਦੋ ਨੰਬਰ ਦਾ ਨਹੀਂ ਸੀ ਕੰਮ ਕਰਦਾ। ਦੋ ਹਜ਼ਾਰ ਅੱਠ ਚ ਮੇਰੇ ਭਰਾ ਦਾ ਘਰ ਬਣਿਆ ਵਾ, ਦੋ ਹਜ਼ਾਰ ਅੱਠ ਚ ਘਰ ਬਣਿਆ, ਦੋ ਹਜ਼ਾਰ ਤੇਰਾਂ ਚ ਮੇਰਾ ਵੀਰ ਨਸ਼ਾ ਕਰਨ ਲੱਗਾ ਵਾ। ਕਰੋ ਆਏ ਭਾਈ ਆ ਰਹੇ, ਬਸ ਬਸ ਕਰੋ, ਬਸ ਕਰੋ, ਮੇਰਾ ਘਰ ਟਾਟਾ।
ਕੌਣ ਹੈ ਡਰਾਈਵਰ?
ਹਾਂਜੀ ਹਾਂਜੀ ਸਰ। ਹਾਂਜੀ ਸਰ।
ਕੀ ਹਾਲ ਹੈ ਬਾਈ ਜੀ? ਕੀ ਨਾਮ ਹੈ ਤੁਹਾਡਾ?
ਮਨਜਿੰਦਰ ਸਿੰਘ ਸਰ।
ਸੋ ਇਹ ਗੱਡੀ ਵਧੀਆ ਹੈ ਕਿ ਵੱਡੀ ਵਾਲੀ ਜਿਹੜੀ ਹੁੰਦੀ ਉਹ ਵਧੀਆ ਰਹਿੰਦੀ? ਇਹ 'ਚ ਕਿੰਨਾ ਪਾਣੀ ਆਉਂਦਾ?
ਸਰ, ਇਹ ਛੋਟੀ ਥੋੜ੍ਹ ਇਹਦੇ ਵਿੱਚ ਸਰ ਪੈਂਤੀ ਸੌ ਲੀਟਰ ਪਾਣੀ ਹੈ, ਉਹ 'ਚ ਪੰਤਾਲੀ ਸੌ ਲੀਟਰ ਹੈ।
ਉਹ 'ਚ ਬੜਾ ਫਰਕ ਤਾਂ ਨਹੀਂ ਹੈ ਸਪੀਡ ਦਾ?
ਹਾਂਜੀ ਹਾਂਜੀ ਸਰ। ਸਪੀਡ ਸਰ ਇੱਕੋ ਜਿਹੀ ਨਾਰਮਲ ਅੱਸੀ ਕੁ ਦੀ ਸਾਰਿਆਂ 'ਤੇ ਬੱਝੀ ਹੋਈ ਹੈ।
ਅੱਸੀ ਤੇ ਬੰਨੀ ਹੋਈ ਹੈ, ਅੱਸੀ ਚੱਲੀ ਜਾਂਦੀ ਹੈ ਆਰਾਮ ਨਾਲ।
ਹਾਂਜੀ ਹਾਂ। ਹਾਂਜੀ ਸਰ।
ਤੇ ਪਿਕਅਪ ਜ਼ਿਆਦਾ ਇਹਦਾ ਕਿ ਘੱਟ ਹੈ?
ਨਹੀਂ ਸਰ, ਠੀਕ ਹੈ ਦੋਵਾਂ ਦਾ ਹੀ।
ਤੇ ਗਲੀ ਗੁਲੀ 'ਚ ਵੜ ਜਾਂਦੀ ਹੈ।
ਹਾਂਜੀ, ਇਹ ਛੋਟੀ ਕਰਕੇ ਗਲੀ।
ਤੇ ਇਹ 'ਚ ਕਮੀ ਕੀ ਹੈ ਉਸ ਮਸ਼ੀਨ ਨਾਲ?
ਸਰ, ਕਮੀ ਥੋੜ੍ਹਾ ਜਿਹਾ ਇਹਦੇ ਵਿੱਚ ਨਾ ਬੈਲੈਂਸ ਦੀ ਆ ਵੀ ਉਹ ਥੋੜ੍ਹੀ ਭਾਰੀ ਆ ਅਤੇ ਇਹਦੇ ਵਿ- ਇਹਦੇ ਵਿੱਚ ਥੋੜ੍ਹੇ ਹੌਲੀ ਆ।
ਭਾਰੀ
ਅੱਗੇ ਪਾਣੀ ਦਾ ਘੱਟ, ਉਹ ਕੈਬਨ ਵੱਖਰਾ, ਪਾਣੀ ਸਾਰਾ ਪਿੱਛੇ ਉਹਦਾ ਕਰਕੇ।
ਪਿੱਛੇ ਬੈਲੈਂਸ ਦਾ ਹੈ।
ਹਾਂਜੀ ਹਾਂਜੀ।
ਔਰ ਸੀਡੀ ਦਾ ਵੀ ਹੋਏਗਾ ਨਾ, ਸੀਡੀ ਕਿੰਨੀ ਕੁ ਉੱਚੀ ਜਾਂਦੀ ਹੈ।
ਹਾਂਜੀ ਸਰ, ਉਹ ਸੀੜੀ ਤੇ ਨੋਰਮਲ ਸਾਰਿਆਂ ਦੀ ਇੱਕੋ ਜਿਹੀ ਹੁੰਦੀ, ਕੁਛ ਦਾ ਥੋੜ੍ਹਾ ਬਹੁਤਾ ਉਹ ਐਕਸਟੈਂਡ ਹੋ ਜਾਂਦੀ ਹੈ ਸਰ। ਹਾਂਜੀ ਸਰ, ਠੀਕ ਹੈ।
ਠੀਕ ਹੈ ਸਰ।
ਠੀਕ ਹੈ ਮਿੱਤਰ, ਓਕੇ ਸਰ ਜੀ, thank you. ਆਪਣਾ ਵੀਰ ਦੀ ਉਹ ਕਰਾ ਦਿਓ।
ਠੀਕ ਹੈ ਸਰ।
ਠੀਕ ਹੈ ਜੀ, ਠੀਕ ਹੈ ਜੀ।
ਨਹੀਂ ਜੀ ਸਰ। ਡਰੋਨ ਸ਼ਾਟ ਵੀ ਮੀਡੀਆ ਨੂੰ ਦੇ ਦਿਓ ਨਾ, ਇਹਨਾਂ ਦੇ ਡਰੋਨ ਦੇ ਡਰੋਨ ਸ਼ਾਟ ਯਾਰ ਇਮੀਡੀਏਟਲੀ ਅਵੇਲੇਬਲ ਕਰਾ ਦਿਓ ਤਾਂ ਕਿ ਇਹਨਾਂ ਦੇ ਨਾਲ ਚੱਲ ਜਾਣ। ਤੁਸੀਂ ਬਾਅਦ 'ਚ ਆਪਣੇ ਚਲਾਓਗੇ, ਫਿਰ ਇਹਨਾਂ ਦੇ ਚੱਲਣਗੇ ਨਹੀਂ।
ਠੀਕ ਹੈ ਸਰ। ਨਹੀਂ ਨਹੀਂ ਸਰ।
ਜੇ ਡਰੋਨ ਸ਼ਾਟ ਹੈਗੇ, ਕੈਪਚਰ ਕਰਕੇ ਸਾਰਿਆਂ ਨੂੰ ਦੇ ਦਿਓ।
ਠੀਕ ਹੈ ਸਰ।